ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣਾ YouTube channel, Facebook page ਤੇ। ਸੋ ਪਹੁੰਚ ਗਏ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ ਰੌਣੀ। 16 ਤਰੀਕ ਨੂੰ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਮੇਲਾ ਲੱਗਣਾ ਸੀ ਰੌਣੀ, ਸੋ ਅੱਜ ਤਰੀਕ 16 ਤੇ ਪਿੱਛੇ ਤੁਸੀਂ ਦੇਖ ਲਓ ਸਟਾਲਾਂ ਦਾ ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਆ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਪਹੁੰਚ ਜਾਣਗੇ ਸਾਰੇ ਕਿਸਾਨ ਵੀਰ। ਸੋ PR ਦੀਆਂ ਸਾਰੀਆਂ ਵੈਰਾਈਟੀਆਂ, ਕੱਦੂਆਂ ਦੀਆਂ ਬੇਲਾਂ ਜਿਹੜੀਆਂ ਕ੍ਰਿਸ਼ੀ ਵਿਗਿਆਨ ਕੇਂਦਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਆਜੋ ਦੇਖਦੇ ਹਾਂ ਸਟਾਲਾਂ ਦੀ ਗੱਲਬਾਤ ਤੇ ਲਵਾਂਗੇ ਕੋਈ ਨਵੀਂ ਜਾਣਕਾਰੀ। ਬਾਇਰ ਵਾਲਿਆਂ ਦੇ ਪ੍ਰੋਡਕਟਾਂ ਦੇ ਵੀ ਹੈਗੇ ਆ ਬਈ ਸਟਾਲ ਲੱਗੀ ਹੋਈ, ਕੰਮ ਪੂਰਾ ਘੈਂਟ ਆ। ਆਹ ਪਈ ਆਪਣੀ ਫੇਮ, ਨਟੀਵੋ ਵੀ ਪਈ ਆ। ਫੇਮ ਦਾ ਕੀ ਰੇਟ ਆ ਬਈ ਅੱਜ ਕੱਲ੍ਹ?
ਹਾਂਜੀ,
ਫੇਮ ਪਈ ਆ ਜਿਹੜੀ ਆ ਫੇਮ ਜੀ।
ਫੇਮ ਦਾ ਜੀ?
ਹਾਂ ਜੀ।
ਫੇਮ 100 ml ਹੋਏਗੀ ਜੀ 1700।
ਅੱਛਾ,
1750 ਰੁਪਏ ਜੀ।
ਕੋਈ ਨਵਾਂ ਪ੍ਰੋਡਕਟ ਤਾਂ ਨਹੀਂ ਆਇਆ ਆਪਣਾ ਵੀਰੇ?
ਨਵਾਂ ਪ੍ਰੋਡਕਟ ਆਇਆ ਜੀ
ਆਇਆ ਜੀ।
ਅੱਛਾ,
ਬਾਈਕੋ
ਇਹ ਸੁੰਡੀ ਦੀ ਜਗ੍ਹਾ ਬਾਈਕੋ।
ਅੱਛਾ, ਕੀ ਡੋਜ਼ ਹੈ ਵੀਰੇ ਇਹਦੀ?
ਟੈਟਰਾਨੀਪਰੋਲ ਜੀ।
100 ml ਹੈ ਜੀ ਮੱਕੀ 'ਚ, 80 ml ਹੈ ਜੀਰੀ 'ਚ।
ਏਕੜ ਤੇ ਹੈ?
ਏਕੜ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਏਕੜ ਦੇ। ਮੱਕੀ ਵੀ ਜਿੱਥੇ ਸੁੰਡੀ ਨਾ ਮਰਦੀ ਹੋਵੇ ਉੱਥੇ ਵਰਤੋ, ਜਿੱਥੇ ਸਾਰੀਆਂ ਦਵਾਈਆਂ
ਠੀਕ ਹੈ,
ਨਾਲੇ ਜਿਹੜਾ
ਨਾ ਹੋ ਜੇ।
ਹਾਂ ਹਾਂ,
ਟੈਕਨੀਕਲ ਹੈਗਾ ਕਲੋਂਟਰਾਨੀਪਰੋਲ, ਇਹਦੇ ਚੋਂ ਉਹਦੇ ਐਡਵਾਂਸ ਕੈਮਿਸਟਰੀ ਹੈ ਜੀ ਟੈਟਰਾਨੀਪਰੋਲ ਦੀ।
ਠੀਕ ਹੈ। ਦੇਖੋ ਇਹਨਾਂ ਦੇ ਪ੍ਰੋਡਕਟ ਤਾਂ ਸਾਰੇ ਵਧੀਆ ਹੁੰਦੇ ਨੇ ਭਰਾਵੋ, ਕੋਈ ਕਿਹੜਾ ਨਹੀਂ ਜਾਣਦਾ ਬਾਇਰ ਨੂੰ, ਹਨਾ। ਨਟੀਵੋ ਦੀ ਗੱਲ ਕਰਦੇ ਹਾਂ ਜੇ ਆਪਾਂ, ਫੇਮ ਦੀ ਗੱਲ ਕਰਦੇ ਹਾਂ। ਸੋ ਆਹ ਨਵਾਂ ਜਿਹੜਾ ਪ੍ਰੋਡਕਟ ਹੈ, ਹੁਣ ਜਿਹੜੇ ਮੱਕੀ ਬੀਜਣਗੇ ਯਾਰ ਦੋਸਤ, ਵਰਤ ਲਿਓ ਭਾਈ, ਸੁੰਡੀ ਮੱਕੀ ਨੂੰ ਬਹੁਤ ਹੈਰਾਨ ਕਰਦੀ ਆ।
ਆਹ ਮੱਕੀ ਦੇ ਪ੍ਰੋਡਕਟ ਨੇ ਸਾਰੇ। ਸਾਰੇ ਪ੍ਰੋਡਕਟ ਦੱਸ ਦਿਓ ਮੱਕੀ ਦੇ।
ਹਾਂ ਹਾਂ ਜੀ,
ਤੇ
ਇਹ ਆਪਣੀ ਕਾਚੂ ਹੈ ਜੀ।
ਠੀਕ ਹੈ ਜੀ।
ਸੀਡ ਟਰੀਟਮੈਂਟ ਤੋਂ ਜੀ 2 ਤੋਂ 2.5 ml ਪਰ kg ਨੂੰ ਲਾ ਸਕਦੇ ਹਾਂ ਜੀ ਆਪਾਂ ਇਹਨੂੰ ਜੀ।
ਠੀਕ ਹੈ ਜੀ।
ਇਹ ਜਿਹੜੀ ਹੈਗੀ ਹੈ ਜੀ ਨੀਚੇ ਦੀ ਟਰਮਾਈਟ ਪਲੱਸ ਸਟੈਮ ਬੋਰਰ ਜਿਹੜਾ ਉਹਨੂੰ ਕਾਫੀ ਹੱਦ ਤੱਕ ਟਰਮਾਈਟ ਨੂੰ ਤਾਂ ਬਿਲਕੁਲ ਹੀ ਕੰਟਰੋਲ ਕਰੂ ਜੀ।
ਠੀਕ,
ਸਟੈਮ ਬੋਰਰ ਨੂੰ ਘੱਟੋ ਘੱਟ 20 ਤੋਂ 25 ਦਿਨ ਜਿਹੜਾ ਹੈਗਾ ਜੀ ਇਹਦਾ ਰਹਿ ਉਸ ਤੋਂ ਬਾਅਦ ਆਉਂਦੇ ਆ ਜੀ ਵੀਡ, ਕਬਾੜ ਆਉਂਦੇ ਆ ਜੀ।
ਠੀਕ ਹੈ। ਹਾਂ ਠੀਕ ਹੈ ਜੀ। ਹਾਂਜੀ,
ਕਬਾੜ ਤੋਂ ਸਾਡੀ ਲੋੜੀਸ ਹੈ ਜੀ 115 ml ਪਰ ਏਕੜ ਦੇ ਹਿਸਾਬ ਨਾਲ ਇਹਦੇ ਲੋਡੀਸ ਹੈ ਜੀ।
ਠੀਕ ਹੈ ਜੀ।
ਫੂਸਟ ਨਾਲ ਯੂਜ਼ ਕਰਨੀ ਹੈ ਜੀ 500 ਗ੍ਰਾਮ ਪਰ ਏਕੜ ਦੇ ਹਿਸਾਬ ਨਾਲ।
ਪਰ ਏਕੜ ਦੇ ਵਿੱਚ।
ਇਹਦੇ ਵਾਸਤੇ ਨਮੀ ਦਾ ਹੋਣਾ ਜ਼ਰੂਰੀ ਹੈ ਜੀ ਨੀਚੇ।
ਠੀਕ ਹੈ ਜੀ।
ਕੱਟ ਵਾਲੀ ਨੋਜ਼ਲ ਯੂਜ਼ ਕਰਨੀ ਹੈ ਜੀ ਤੇ ਪੱਤੇ ਜਿਹੜੇ ਹੈਗੇ ਜੀ ਕਬਾੜ ਦੇ ਉਹ 2 ਤੋਂ ਲੈ ਕੇ ਜੀ 4 ਪੱਤੇ
ਤਿੰਨ ਚਾਰ, ਠੀਕ ਹੈ, 2 ਤੋਂ 4 ਪੱਤਿਆਂ ਦਾ ਕੰਮ ਕਰ।
ਉਹਦੇ 'ਚ ਕੰਟਰੋਲ।
ਤੇ ਕੀੜੇ ਵਾਸਤੇ, ਸਾਡੀ ਮੱਕੀ ਦੇ ਕੀੜੇ ਵਾਸਤੇ ਸਪੈਸ਼ਲ ਆਈ ਹੈ ਜੀ ਵਾਈਗੋ।
ਠੀਕ ਹੈ ਜੀ।
100 ml ਪਰ ਏਕੜ ਦੇ ਹਿਸਾਬ ਨਾਲ ਇਹ ਹੈਗੀ ਹੈ ਜੀ। ਮੱਕੀ ਦੇ ਜਿਹੜਾ ਨਵਾਂ ਕੀੜਾ ਆਇਆ ਜੀ, ਉਹਦਾ ਨਾਮ ਹੈਗਾ ਜੀ ਸੁੰਡੀ ਦਾ FAW, ਫਾਲ ਆਰਮੀ ਵਾਰਮ।
ਠੀਕ। ਠੀਕ ਹੈ।
ਉਹਦੇ ਵਾਸਤੇ ਜਿਹੜੀ ਇਹ ਸਪੈਸ਼ਲ ਹੈ ਜੀ ਵਾਈਗੋ, ਟੈਕਨੀਕਲ ਨੇਮ ਹੈਗਾ ਐਟਰਾਨੀਪ੍ਰੋਲ। ਇਹ ਸਪੈਸ਼ਲ ਮੱਕੀ ਦੇ ਸੁੰਡੀ ਵਾਸਤੇ ਤੇ ਜੀਰੀ।
ਠੀਕ ਹੈ। ਠੀਕ ਹੈ ਜੀ, ਧੰਨਵਾਦ ਵੀਰੇ ਵਧੀਆ ਜਾਣਕਾਰੀ ਦੇਣ ਲਈ।
ਓਕੇ ਜੀ।
ਵਧੇਰੇ ਜਾਣਕਾਰੀ ਲਈ ਇਹ ਨੰਬਰ ਹੈ ਵੀਰੇ ਸਾਡਾ,
ਤੇ ਨੰਬਰ ਵੀ ਜਿਹੜਾ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਤੇ ਦੇਖ ਵੀ ਲਓ ਜੇ ਦੀਂਦਾ ਦੀਂਦਾ ਹੀ 9877768229 ਤੇ ਵੀ ਤੁਸੀਂ ਕਾਲ ਕਰ ਸਕਦੇ ਹੋ।